ਅੰਮ੍ਰਿਤਪਾਲ ਬਦਮਾਸ਼ ਦੇ ਜਿਹੜੇ ਪੋਸਟਰ ਲਗਾ ਕੇ ਉਹਨੂੰ ਕੌਮ ਦਾ ਇੱਕ ਰੂਪ ਦਿੱਤਾ ਜਾ ਰਿਹਾ, ਬੜਾ ਮੰਦਭਾਗਾ ਹੈ। ਨਿਹੱਥੇ ਕੁੜੀ ਦਾ ਤਿੰਨ ਜਣਿਆਂ ਨੂੰ ਮਿਲ ਕੇ ਗਲਾ ਘੁੱਟ ਕੇ ਮਾਰਨ ਤੋਂ ਪਹਿਲਾਂ ਉਹਦਾ ਮੋਬਾਈਲ ਮੰਗਣਾ, ਮੋਬਾਈਲ ਦੇ ਪਾਸਵਰਡ ਮੰਗਣੇ, ਜਿਹਦੇ ਵਿੱਚ ਕਿਤੇ ਨਾ ਕਿਤੇ ਉਹ ਆਪਣੀਆਂ ਅਸ਼ਲੀਲ ਹਰਕਤਾਂ ਨੂੰ ਜਾਂ ਧਮਕੀਆਂ ਨੂੰ, ਆਪਣੀ ਪ੍ਰਾਈਵੇਸੀ ਨੂੰ ਡਿਲੀਟ ਕਰਨ ਦੀ ਮਨਸ਼ਾ ਨੂੰ ਲੈ ਕੇ ਇਹ ਕਤਲ ਕੀਤਾ ਗਿਆ। ਅੱਜ ਕ੍ਰਿਸਚਨ ਬਣਦਾ ਜਾ ਰਿਹਾ, ਸਾਡੀਆਂ ਕੁੜੀਆਂ ਮੁਸਲਮਾਨ ਬਣਦੀਆਂ ਜਾ ਰਹੀਆਂ। ਯੂਕੇ ਦੇ, ਕੈਨੇਡਾ ਦੇ ਵਿੱਚ ਕੇ ਵਰਸਸ ਖਾਨ ਦਾ ਰੌਲਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲਗਭਗ ਪਿਛਲੇ 5-10 ਦਿਨਾਂ ਤੋਂ ਇੱਕ ਕੰਚਨ ਕੁਮਾਰੀ ਨਾਮ ਦੀ ਬੱਚੀ ਦਾ ਕਤਲ ਦਾ ਮੁੱਦਾ ਭਖਿਆ ਤੇ ਜਿਹਨੂੰ ਇੱਕ ਧਾਰਮਿਕ ਰੂਪ ਦਿੱਤਾ ਜਾ ਰਿਹਾ, ਜਿੱਥੇ ਅੱਜ ਗੁਰਦੁਆਰਾ ਸਾਹਿਬ ਦੇ ਇਤਿਹਾਸਕ ਸਥਾਨ ਗੁਰਦੁਆਰਾ ਆਲਮਗੀਰ ਸਾਹਿਬ ਦੇ ਗੇਟ ਤੇ ਅੰਮ੍ਰਿਤਪਾਲ ਬਦਮਾਸ਼ ਦੇ ਜਿਹੜੇ ਪੋਸਟਰ ਲਗਾ ਕੇ ਉਹਨੂੰ ਕੌਮ ਦਾ ਇੱਕ ਰੂਪ ਦਿੱਤਾ ਜਾ ਰਿਹਾ, ਬੜਾ ਮੰਦਭਾਗਾ ਹੈ, ਕਿਉਂਕਿ ਬੁੱਢਾ ਦਲ ਦੇ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਬਲਬੀਰ ਸਿੰਘ ਵੱਲੋਂ ਵੀ ਇਸ ਦੀ ਨਿਖੇਧੀ ਕਿ ਖਾਲਸਾ ਕਦੇ ਵੀ ਕਿਸੇ ਔਰਤ ਦਾ, ਨਿਹੱਥੇ ਦਾ, ਬੱਚੇ ਤੇ ਵਾਰ ਨਹੀਂ ਕਰਦਾ। ਤੇ ਨਾਲ ਹੀ ਗੁਰਬਾਣੀ ਕੀ ਕਹਿੰਦੀ ਹੈ, ਗੁਰਬਾਣੀ ਦਾ ਜੋ ਫਰਮਾਨ ਹੈ, "ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ।" ਗੁਰੂ ਸਾਹਿਬ ਇਸ ਬਾਣੀ ਤੇ ਫਰਮਾਨ ਦੀ ਆਪਾਂ ਆਗਿਆ ਪਾਲਣਾ ਕਰਦੇ। ਨਾਲ ਹੀ ਗੁਰੂ ਸਾਹਿਬ ਕੀ ਆਖਦੇ ਨੇ, ਕਿਉਂਕਿ ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੈ। ਸੋ ਅੱਜ ਇੱਕ ਸੋਸ਼ਲ ਮੀਡੀਆ ਇਨਫਲੂਐਂਸਰ ਦਾ ਮਾਰ ਦੇਣਾ ਤੇ ਨਾਲ ਹੀ ਉਸ ਕਾਤਲ ਦਾ ਮਾਰਨੇ ਤੋਂ ਬਾਅਦ ਉਹਨੂੰ ਧੋਖੇ ਨਾਲ ਲੈ ਕੇ ਜਾਣਾ, ਉਹਦੇ ਨਾਲ ਧੋਖਾ ਕਰਨਾ ਤੇ ਇੱਕ ਨਿਹੱਥੇ ਕੁੜੀ ਦਾ ਤਿੰਨ ਜਣਿਆਂ ਨੂੰ ਮਿਲ ਕੇ ਗਲਾ ਘੁੱਟ ਕੇ ਮਾਰਨ ਤੋਂ ਪਹਿਲਾਂ ਉਹਦਾ ਮੋਬਾਈਲ ਮੰਗਣਾ, ਮੋਬਾਈਲ ਦੇ ਪਾਸਵਰਡ ਮੰਗਣੇ, ਜਿਹਦੇ ਵਿੱਚ ਕਿਤੇ ਨਾ ਕਿਤੇ ਉਹ ਆਪਣੀਆਂ ਅਸ਼ਲੀਲ ਹਰਕਤਾਂ ਨੂੰ ਜਾਂ ਧਮਕੀਆਂ ਨੂੰ, ਆਪਣੀ ਪ੍ਰਾਈਵੇਸੀ ਨੂੰ ਡਿਲੀਟ ਕਰਨ ਦੀ ਮਨਸ਼ਾ ਨੂੰ ਲੈ ਕੇ ਇਹ ਕਤਲ ਕੀਤਾ ਗਿਆ, ਕਿਉਂਕਿ ਉਹ ਇੱਕ ਬਹਾਦਰ ਕੁੜੀ ਸੀ, ਜਿਹਦੇ ਕਾਰਨ ਉਹ ਅੰਮ੍ਰਿਤਪਾਲ ਵਰਗੇ ਬਦਮਾਸ਼ਾਂ ਤੇ ਡਰਦੀ ਨਹੀਂ ਸੀ। ਸੋ ਅੱਜ ਸਾਡੇ ਬਾਣੇ ਨੂੰ ਪੂਰੀ ਦੁਨੀਆ ਦੇ ਵਿੱਚ ਢਾਹ ਲਾਈ ਜਾ ਰਹੀ ਹੈ, ਸਿੱਖਾਂ ਨੂੰ ਵੱਖ-ਵੱਖ ਢੰਗਾਂ ਦੇ ਨਾਲ ਬਦਨਾਮ ਕਰਨ ਦੀਆਂ ਇਹ ਜਿਹੜੀਆਂ ਕੋਸ਼ਿਸ਼ਾਂ ਨੇ, ਬਾਹਰ ਬੈਠੇ ਜਿਹੜੇ ਸਾਡੇ ਪੰਜਾਬ ਨੂੰ ਤੋੜਨਾ ਚਾਹੁੰਦੇ ਨੇ, ਉਹਨਾਂ ਦੀ ਇੱਕ ਚਾਲ ਆ। ਜਿਹੜੇ ਅੰਮ੍ਰਿਤਪਾਲ ਮਹਿਰੋਂ ਨੂੰ ਸਪੋਰਟ ਕਰਦੇ ਨੇ, ਉਹਨਾਂ ਨੂੰ ਆਪਣੇ ਪਰਿਵਾਰ ਦੇ ਵਿੱਚ ਆਪਣੇ ਅੰਦਰ ਝਾਕਣ ਦੀ ਲੋੜ ਹੈ। ਤੇ ਜਿੱਥੇ ਗੁਰੂ ਘਰਾਂ ਦੇ ਗੇਟਾਂ ਤੇ ਅੱਜ ਪੋਸਟਰ ਲੱਗੇ ਨੇ, ਇਹ ਇੱਕ ਪੂਰੇ, ਮੈਂ ਕਹਿੰਦਾ, ਵਿਸ਼ਵ ਵਾਸਤੇ, ਪੂਰੀ ਦੁਨੀਆ ਨੂੰ ਜਿਹੜਾ ਸਾਂਝੀ ਵਾਰਤਾ ਦਾ ਸੁਨੇਹਾ, ਜਿੱਥੇ ਸਾਰਿਆਂ ਨੂੰ ਸਾਂਝੀ ਗੱਲ ਕੀਤੀ ਜਾਂਦੀ ਹੈ, ਉੱਥੇ ਤੇ ਅਜਿਹੇ ਫਰਮਾਨ ਆਉਣੇ ਸਾਡੇ ਵਾਸਤੇ ਬੜੀ ਦੁਖਦਾਈ ਗੱਲ ਆ ਕਿ ਸਿੱਖ ਕਿੱਧਰ ਨੂੰ ਜਾ ਰਹੇ ਨੇ। ਕਿਉਂਕਿ ਲੰਮੇ ਸਮੇਂ ਤੋਂ ਹਮੇਸ਼ਾ ਮੈਂ ਕਹਿੰਦਾ ਆ ਰਿਹਾ ਕਿ ਸਾਡਾ ਪੰਜਾਬ ਜਿਹੜਾ ਹੈਗਾ ਅੱਜ ਕ੍ਰਿਸਚਨ ਬਣਦਾ ਜਾ ਰਿਹਾ, ਸਾਡੀਆਂ ਕੁੜੀਆਂ ਮੁਸਲਮਾਨ ਬਣਦੀਆਂ ਜਾ ਰਹੀਆਂ। ਯੂਕੇ ਦੇ, ਕੈਨੇਡਾ ਦੇ ਵਿੱਚ ਕੇ ਵਰਸਸ ਖਾਨ ਦਾ ਰੌਲਾ, ਇਹਦੇ ਅਗੇਂਸਟ ਕਦੇ ਕੋਈ ਆਵਾਜ਼ ਨਹੀਂ ਚੱਕੀ ਜਾਂਦੀ। ਪੰਜਾਬ ਦੀ ਨੌਜਵਾਨੀ ਨੂੰ ਨਸ਼ਿਆਂ ਦੇ ਵਿੱਚ ਤੇ ਦੂਸਰਾ ਗੈਂਗਸਟਰ ਪੁਣੇ ਨੇ ਮਾਰ ਲਿਆ। ਅੱਜ ਤਕਰੀਬਨ ਪੰਜਾਬ ਦੇ ਲੋਕ ਚਾਹੁੰਦੇ ਨੇ ਕਿ ਕੋਈ ਅੱਛਾ ਸੰਵਿਧਾਨ ਅੱਗੇ ਆਵੇ ਜਿਹਦੇ ਤਹਿਤ ਜਿੱਥੇ ਅਸ਼ਲੀਲਤਾ ਰੁਕੇ, ਪਰ ਸਾਡੇ ਜਿਹੜੇ ਇਹ ਜਿਹੜੇ ਬਦਮਾਸ਼ ਨੇ, ਕਿਤੇ ਗੁੱਟ ਵੱਢੇ ਜਾਂਦੇ ਨੇ, ਕਿਤੇ ਕਿਸੇ ਦਾ ਗਲਾ ਵੱਢਿਆ ਜਾਂਦਾ, ਕਿਸੇ ਨੂੰ ਧਮਕਾਇਆ ਜਾਂਦਾ। ਖਾਲਸੇ ਦਾ ਇਹ ਕੰਮ ਨਹੀਂ ਹੈਗਾ। ਸੋ ਮੈਂ ਇਹੀ ਕਹਾਂਗਾ, ਜਿਹੜੇ ਲੋਕ ਉਹਦੀਆਂ ਫੋਟੋਆਂ ਲਗਾ ਰਹੇ ਨੇ, ਜਿਹੜੇ ਉਹਨੂੰ ਹੀਰੋ ਬਣਾ ਰਹੇ ਨੇ, ਉਹਨਾਂ ਦੇ ਬਰਖਲਾਫ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਕਿ ਉਹ ਪੰਜਵਾਂ ਤਖਤ ਬੁੱਢਾ ਦਲ ਦੇ ਮੁਖੀ ਦੀ ਮਤਲਬ ਫਰਮਾਨ ਦੀ ਵੀ ਉਲੰਘਣਾ ਕੀਤੀ ਜਾ ਰਹੀ ਹੈ। ਸੋ ਜਿੰਨੇ ਵੀ ਅੱਜ ਪੂਰੀ ਦੁਨੀਆ ਦੇ ਵਿੱਚ ਬੈਠਣ ਵਾਲੇ ਸਿੱਖ ਨੇ, ਜਿਹੜੇ ਸਿੱਖੀ ਤੋਂ ਚਿੰਤਤ ਨੇ, ਕਿਆ ਉਹ ਅਜਿਹੇ ਜਿਹੜੇ ਬਦਮਾਸ਼, ਜਿਹੜਾ ਕਿਸੇ ਨੂੰ ਮਾਰ ਕੇ ਭਗੌੜਾ ਹੋ ਜਾਣਾ, ਅੱਜ ਉਹ ਕਿਹੜੀ ਖੱਡ ਵਿੱਚ ਲੁਕਿਆ, ਉਹਨੂੰ ਕੱਢ ਕੇ ਲੈ ਕੇ ਆਉਣਾ। ਤੇ ਦੂਸਰਾ, ਵੱਖ-ਵੱਖ ਜਥੇਬੰਦੀਆਂ ਵੱਲੋਂ ਦਾਸ ਨੂੰ, ਮੇਰੇ ਪਰਿਵਾਰ ਨੂੰ ਟਾਰਗੇਟ ਕਰਕੇ ਉਹਨਾਂ ਬਾਰੇ ਅਪਸ਼ਬਦ ਵਰਤੇ ਜਾ ਰਹੇ ਨੇ। ਤੇ ਨਾਲ ਹੀ ਕਿੰਨੇ ਕੁ ਲੋਕ ਨੇ ਜਿਹੜੇ ਮੇਰੇ ਪਰਿਵਾਰ ਬਾਰੇ ਜਾਣਦੇ ਨੇ, ਕਿੰਨੇ ਕੁ ਉਹ ਲੋਕ ਨੇ। ਅੱਜ ਖਾਲਸਾ ਕਿੱਥੇ ਆਪਣੇ ਕਮਰ ਕੱਸੇ ਤਲਵਾਰ ਰੱਖਦਾ ਸੀ, ਅੱਜ ਉਹ ਜਿਹੜਾ ਰਾਜਾ ਰਾਜ ਸਿੰਘ ਜੋ ਇੱਕ ਬੀਬੀ ਨੂੰ ਆਪਣੇ ਕਮਰ ਕੱਸੇ ਦੀ ਢਾਲ ਬਣਾ ਕੇ ਹਰਜੀਤ ਸਿੰਘ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਮੈਂ ਰਾਜਾ ਰਾਜ ਸਿੰਘ ਨੂੰ ਬੇਨਤੀ ਕਰਦਾ, ਜੇ ਤੇਰੇ ਵਿੱਚ ਇੰਨਾ ਹੀ ਦਮ ਆ, ਤੈਨੂੰ ਇੰਨਾ ਹੀ ਹਮਦਰਦੀ ਆ, ਤੇਰੇ ਤੇ 2 ਕਿਲੋਮੀਟਰ ਤੇ ਮੇਰੀ ਰਿਹਾਇਸ਼ ਆ, ਤੇਰੇ ਨਾਲ ਲੱਗਦੇ ਹੀ ਮੇਰੇ ਉੱਥੇ ਪੁਲਿਸ ਸਟੇਸ਼ਨ ਹੈ। ਤੂੰ ਉਸ ਬੀਬੀ ਨੂੰ ਲੈ ਕੇ ਇੱਕ ਵੀ ਪੁਲਿਸ ਸਟੇਸ਼ਨ ਦੇ ਵਿੱਚ ਜਾ ਕੇ ਕੰਪਲੇਂਟ ਕਰ। ਰਾਜਾ ਰਾਜ ਸਿੰਘ, ਆਪਣੇ ਬਾਣੇ ਨੂੰ ਜਾਂ ਖੋਲ੍ਹ ਦੇ ਜਾਂ ਆਪਣਾ ਦਮਾਲਾ ਵਧਾ ਦੇ, ਨਹੀਂ ਜੇ ਤੂੰ ਆਪਣੇ ਗੁਰੂ ਨੂੰ ਸਮਰਪਿਤ ਆ, ਜੇ ਤੂੰ ਸੱਚ ਦਾ ਹੈ, ਤਾਂ ਉਸ ਬੀਬੀ ਦੇ ਨਾਲ ਕਿਸੇ ਵੀ ਥਾਣੇ ਦੀ ਅੱਜ ਤੱਕ ਕੋਈ ਮੈਨੂੰ ਤੂੰ ਆਪਣੀ ਫੋਟੋ ਤੇ ਜਾਂ ਵੀਡੀਓ ਦਿਖਾ ਦੇ ਜਿੱਥੇ ਤੂੰ ਗਿਆ ਹੋਵੇਂ। ਸਿਰਫ ਮੀਡੀਆ ਦੇ ਵਿੱਚ ਉਛਾਲ ਕੇ ਮੇਰੇ ਕਿਰਦਾਰ ਨੂੰ, ਮੈਨੂੰ ਬਦਨਾਮ ਕਰਨ ਦੀਆਂ ਸਾਜ਼ਿਸ਼ਾਂ ਜੋ ਕਰ ਰਿਹਾ ਹੈ, ਇਹਨੂੰ ਪੂਰੀ ਦੁਨੀਆ ਪਿਛਲੇ ਲੰਬੇ ਸਮੇਂ ਤੋਂ ਜਾਣਦੀ ਆ। ਕਿਉਂਕਿ ਤੂੰ ਤਲਵਾਰ ਬਣਾ ਕੇ, ਇੱਕ ਬੀਬੀ ਨੂੰ ਢਾਲ ਬਣਾ ਕੇ ਕਿਉਂ ਸਹਾਰਾ ਲੈ ਰਿਹਾ? ਮਰਦਾਂ ਵਾਲੀ ਗੱਲ ਕਰ। ਜੇ ਤੂੰ ਜੰਮਿਆ ਆਪਣੀ ਮਾਂ ਦਾ, ਜੇ ਰਾਜਾ ਰਾਜ ਸਿੰਘ ਤੂੰ ਆਪਣੀ ਮਾਂ ਦਾ ਕੁੱਖ ਤੋਂ ਜੰਮਿਆ, ਜੇ ਤੂੰ ਆਪਣੇ ਬਾਪ ਦੀ ਔਲਾਦ ਹੈ ਰਾਜਾ ਰਾਜ ਸਿੰਘ, ਤੇ ਜੇ ਤੂੰ ਇੱਕ ਬਾਪ ਦੀ ਔਲਾਦ ਹੈ, ਜੇ ਤੇਰੇ ਵਿੱਚ ਇੰਨਾ ਹੀ ਦਮ ਹੈ, ਤਾਂ ਫਿਰ ਉਸ ਬੀਬੀ ਨੂੰ ਲੈ ਕੇ ਤੂੰ ਥਾਣੇ ਜਾ ਕੇ ਉਹਦੀ ਪੜਤਾਲ ਕਰ, ਤੈਨੂੰ ਪਤਾ ਲੱਗੇ ਕਿ ਸੱਚ ਕੀ ਹੈ। ਨਹੀਂ ਇਹ ਬਾਣਾ ਉਤਾਰ ਦੀਂ, ਨਹੀਂ ਦੁਬਾਰਾ ਕਿਤੇ ਮੇਰੇ ਅਗੇਂਸਟ ਤੂੰ ਕੋਈ ਵੀ ਅਪਸ਼ਬਦ ਵਰਤਿਆ, ਤਾਂ ਫਿਰ ਮੈਂ ਤੈਨੂੰ ਕਾਨੂੰਨ ਦੇ ਜ਼ਰੀਏ ਫਿਰ ਤੈਨੂੰ ਮਿਲਾਂਗਾ। ਨਹੀਂ ਆਪਣਾ ਇਹ ਬਾਣਾ ਵਧਾ ਕੇ ਆਪਣਾ ਕਿਤੇ ਵੀ ਗੁਰੂ ਘਰ ਦੇ ਵਿੱਚ ਬਿਠਾ ਦੀਂ, ਤੈਨੂੰ ਕੋਈ ਵੀ ਅਧਿਕਾਰ ਨਹੀਂ ਅਰਬਾਂ ਖਰਬਾਂ ਕਹਾਉਣ ਵਾਲਾ। ਨੰਗ ਤੇ ਮਲੰਗ ਵਾਲੀਆਂ ਗੱਲਾਂ ਨਾ ਕਰ। ਜੇ ਤੈਂ ਮਾਂ ਦਾ ਦੁੱਧ ਪੀਤਾ, ਆਪਣੀ ਉਸ ਬੀਬੀ ਨਰਿੰਦਰ ਕੌਰ ਨੂੰ ਨਾਲ ਲਿਜਾ ਕੇ ਥਾਣੇ ਦੇ ਵਿੱਚ ਜਾ ਕੇ ਪੜਤਾਲ ਕਰ, ਫੇਰ ਮੇਰੇ ਨਾਲ ਗੱਲ ਕਰੀਂ। ਮੇਰੀ ਮਾਂ ਨੂੰ, ਮੇਰੀ ਭੈਣ ਨੂੰ, ਮੇਰੇ ਬੱਚਿਆਂ ਨੂੰ ਗਾਲਾਂ ਕੱਢਣ ਤੋਂ ਪਹਿਲਾਂ ਇੱਕ ਵਾਰ ਆਪਣੇ ਬਾਪ ਦਾ ਹੋਣ ਦਾ, ਆਪਣੀ ਮਾਂ ਦੀ ਕੁੱਖ ਦਾ ਜੰਮਿਆ, ਆਪਣੀ ਧੀ ਦਾ ਜੰਮਿਆ, ਤੂੰ ਇੱਕ ਗੇਲਾ ਸਬੂਤ ਦੇ ਦੇ ਕਿ ਤੂੰ ਗੁਰੂ ਦਾ ਖਾਲਸਾ ਹੈ। ਤੂੰ ਜਾ ਕੇ ਉਹਦਾ ਆਪ ਚੰਡੀਗੜ੍ਹ ਦੇ ਵਿੱਚ ਸੰਬੰਧਿਤ ਥਾਣੇ, ਸੰਬੰਧਿਤ ਐਸਐਸਪੀ ਕੋਲ ਪੜਤਾਲ ਕਰਨ, ਨਾਲ ਜਾ ਕੇ ਇੱਕ ਵੀਡੀਓ ਖੜ ਕੇ ਉੱਥੇ ਪਾ ਕਿ ਅਸੀਂ ਇਹ ਪੜਤਾਲ ਕੀਤੀ ਆ, ਇਹਦਾ ਇਹ ਸਿੱਟੇ ਨੇ। ਮੈਨੂੰ ਬਦਨਾਮ ਕਰਨ ਦਾ ਕੋਈ ਨਹੀਂ ਜੰਮਿਆ, ਨਾ ਹੀ ਹਰਜੀਤ ਸਿੰਘ ਨੇ ਅਜਿਹਾ ਕੋਈ ਮਾੜਾ ਕਰਮ ਕੀਤਾ। ਲੇਕਿਨ ਮੈਂ ਇਹੀ ਕਹਾਂਗਾ ਕਿ ਅਸੀਂ ਔਰਤਾਂ ਦਾ ਅਤਿਆਚਾਰ ਨਹੀਂ ਹੋਣ ਦੇਣਾ, ਅਸੀਂ ਔਰਤਾਂ ਨੂੰ ਬਦਨਾਮ ਨਹੀਂ ਹੋਣ ਦੇਣਾ। ਅਸੀਂ ਉਹਨਾਂ ਬੱਚੀਆਂ ਨੂੰ ਵੀ ਕਹਾਂਗੇ, ਤੁਸੀਂ ਅਜਿਹੀਆਂ ਹਰਕਤਾਂ ਨਾ ਕਰੋ ਜਿਹਦੇ ਨਾਲ ਸਮਾਜ ਦੇ ਵਿੱਚ ਸਾਡਾ ਕਿਰਦਾਰ ਖਰਾਬ ਹੋਵੇ। ਤੁਸੀਂ ਸੱਚੀਆਂ ਸੋਹਣੀਆਂ ਸਾਡੀਆਂ ਧੀਆਂ ਨੇ ਤੁਹਾਨੂੰ, ਪਰ ਅਸੀਂ ਮਰਨ ਵੀ ਨਾ ਬਦਮਾਸ਼ਾਂ ਦੇ ਜਰੀਏ ਦੇਣਾ। ਅੰਮ੍ਰਿਤਪਾਲ ਆਪਣੀ ਕੁੱਖ ਦੇ, ਮਾਂ ਦੀ ਕੁੱਖ ਨੂੰ ਅੱਜ ਬਦਨਾਮ ਕਰਕੇ ਜਿੱਥੇ ਲੁਕਿਆ, ਉੱਥੇ ਨਿਕਲ ਕੇ ਅੱਜ ਸਰੈਂਡਰ ਕਰੇ, ਫਿਰ ਦੇਖਦਾ ਤੂੰ ਕਿੱਡਾ ਮਾਂ ਦਾ ਜਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।